ਸਭ ਤੋਂ ਪਹਿਲੇ ਆਪਣਾ ਨਾਂ ਦੱਸ ਦਿਓ।
ਮੈਂ ਵਿਜੇ ਕਲੇਰ ਜੀ, ਮਹੱਲਾ ਕਲੇਰ ਤੋਂ।
ਸੋ ਕੱਲ੍ਹ ਜਿਹੜੀ ਚੇਤਨਾ ਮਾਰਚ, ਇੱਕ ਵਿਸ਼ਾਲ ਚੇਤਨਾ ਮਾਰਚ ਮੁਹੱਲਾ ਗੁਰੂ ਰਵਿਦਾਸਪੁਰਾ ਤੋਂ ਆਰੰਭ ਹੋਵੇਗੀ ਔਰ ਸ਼ਹਿਰ ਨਕੋਦਰ ਦੇ ਵੱਖ-ਵੱਖ ਚੌਂਕਾਂ ਦਾ ਭ੍ਰਮਣ ਕਰੇਗੀ। ਸੋ ਤੁਹਾਡਾ ਕੀ ਮੈਸੇਜ ਹੈ, ਕੀ ਸੁਨੇਹਾ ਦਿਓਗੇ?
ਅਸੀਂ ਤਾਂ ਇਹੀ ਮੈਸੇਜ ਦਿੰਦੇ ਹਾਂ ਕਿ ਜਿਹੜੇ ਵੀ ਸਾਡੇ ਭਾਈਚਾਰਕ ਸਾਂਝ ਜਿਹੜੇ ਸਾਡੇ ਨਾਲ ਲੱਗਦੇ ਆ, ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਵੀ ਸਿਰਫ ਬਾਬਾ ਸਾਹਿਬ ਦੇ ਫੋਲੋਅਰਸ ਉਹਨਾਂ ਨਾਲ ਆਉਣ। ਅਸੀਂ ਤਾਂ ਇਹ ਕਹਿੰਦੇ ਕਿ ਬਾਬਾ ਸਾਹਿਬ ਨੇ ਕਿਸੇ ਵੀ ਜਾਤੀਵਾਦ ਦੇ ਵਿੱਚ ਫਸ ਕੇ ਕੋਈ ਸੰਵਿਧਾਨ ਨਹੀਂ ਲਿਖਿਆ। ਕਈ ਬੰਦੇ ਇਹ ਸੋਚਦੇ ਕਿ ਸੰਵਿਧਾਨ ਸਿਰਫ ਲਿਖਿਆ ਕਿ ਜਿੱਦਾਂ ਕਹਿ ਲਓ ਕਿ ਬਾਬਾ ਸਾਹਿਬ ਨੇ ਕਿ ਕਈ ਲੋਕੀ ਇਹ ਸੋਚਦੇ ਆ, ਜਿਹੜੀਆਂ ਉੱਚੀਆਂ ਜਾਤੀਆਂ ਨੇ, ਉਹ ਸੋਚਦੇ ਕਿ ਜਿਹੜਾ ਸੰਵਿਧਾਨ ਲਿਖਿਆ ਉਹ ਬਾਬਾ ਸਾਹਿਬ ਨੇ ਸਿਰਫ ਆਪਣੇ ਜਾਤੀਵਾਦ ਵਿੱਚ ਲਿਖਿਆ। ਉਹਦੇ ਵਿੱਚ ਕੁਛ ਨਹੀਂ ਲਿਖਿਆ। ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪੜ੍ਹੋ, ਉਹਨਾਂ ਵਿੱਚ ਹਰੇਕ ਨੂੰ ਬਰਾਬਰਤਾ ਦਿੱਤੀ ਗਈ ਹੋਈ ਆ। ਉਹਦੇ ਵਿੱਚ ਕਿਸੇ ਨੂੰ ਵੀ ਐਸਸੀ ਨਹੀਂ ਕਿਹਾ ਹੋਇਆ ਜਾਂ ਕਿਸੇ ਨੂੰ ਇੱਦਾਂ ਦੇ ਵੰਡ ਵਿੱਚ ਨਹੀਂ ਪਾਇਆ ਹੋਇਆ। ਉਹਨਾਂ ਨੇ ਸਿਰਫ ਸਾਰਿਆਂ ਨੂੰ ਇਨਸਾਨੀਅਤ ਦੇ ਤੌਰ ਤੇ ਉਹਨਾਂ ਵਿੱਚ ਬਰਾਬਰ ਵੰਡਿਆ ਹੋਇਆ ਤੇ ਸਾਰਿਆਂ ਨੂੰ ਅਧਿਕਾਰ ਦਿੱਤੇ ਹੋਏ ਆ। ਤੇ ਅਸੀਂ ਤਾਂ ਇਹ ਕਹਿੰਦੇ ਕਿ ਬਾਬਾ ਸਾਹਿਬ ਨੂੰ ਪੜ੍ਹ ਕੇ ਜੋ ਵੀ ਗੱਲਾਂ ਕਰਦੇ ਨੇ, ਜਾਂ ਕੋਈ ਪਿਛਲੇ ਸਮੇਂ ਦੇ ਵਿੱਚ ਕੋਈ ਵੀ ਜਿਹੜੀਆਂ ਘਟਨਾਵਾਂ ਹੋਈਆਂ, ਜਿੱਦਾਂ ਕਿ ਸਿੱਖ ਪੰਥ ਦੇ ਵਿੱਚ ਕਿਸੇ ਉਹ ਗੁਰਪਤਵੰਤ ਪੰਨੂ ਨੇ, ਬਕਵਾਸ ਜਿਹੇ ਬੰਦੇ ਨੇ ਐਵੇਂ ਗੱਲ ਕਰਤੀ ਕਿ ਇਹ ਬਾਬਾ ਸਾਹਿਬ ਨੇ ਜੀ ਸਾਡੇ ਦਾ ਅਧਿਕਾਰ ਨਹੀਂ ਲੈ ਕੇ ਦਿੱਤੇ।
ਜੀ, ਜੀ।
ਉਹ ਬਾਬਾ ਸਾਹਿਬ ਦੇ ਆਰਟੀਕਲ 25 ਦੇ ਵਿੱਚ ਲਿਖਿਆ ਹੋਇਆ ਕਿ ਬਾਬਾ ਸਾਹਿਬ ਨੇ ਸਿੱਖਾਂ ਨੂੰ ਇੱਕ ਅਲੱਗ ਸਿੱਖ ਕੌਮ ਦਾ ਦਰਜਾ ਦਿੱਤਾ ਹੋਇਆ। ਉਸ ਦੇ ਹਿਸਾਬ ਨਾਲ ਕਿ ਵੰਡੋ ਨਾ, ਉਹਨਾਂ ਨੂੰ ਪੜ੍ਹੋ, ਪਹਿਲਾਂ ਸਮਝੋ। ਜਿਹੜੇ ਵੀ ਬੰਦੇ ਲੋਕੀ ਬਾਬਾ ਸਾਹਿਬ ਦੇ ਖਿਲਾਫ ਬੋਲਦੇ, ਫਿਰ ਉਹ ਦੇਖੋ, ਉਹਨਾਂ ਨੂੰ ਪੜ੍ਹੋ, ਫਿਰ ਦੇਖੋ ਕਿ ਉਹ ਬੋਲੇ ਕਿ ਨਹੀਂ ਬੋਲੇ।
ਕੀ ਤੁਹਾਨੂੰ ਲੱਗਦਾ ਹੈ ਕਿ ਦੇਸ਼ ਦੇ ਸੰਵਿਧਾਨ ਦੇ ਵਿੱਚ ਕਿਸੇ ਵੀ ਧਰਮ ਨਾਲ ਕੋਈ ਪੱਖਪਾਤ ਕੀਤਾ ਹੋਵੇ?
ਸੰਵਿਧਾਨ ਦੇ ਵਿੱਚ ਕਿਸੇ ਨਾਲ ਪੱਖਪਾਤ ਨਹੀਂ ਕੀਤਾ ਹੋਇਆ। ਬਾਬਾ ਸਾਹਿਬ ਨੇ ਵੀ ਐਂਡ ਤੇ ਹੀ ਬੌਧ ਧਰਮ ਨੂੰ ਅਪਣਾਇਆ, ਧਰਮਾਂ ਦੇ ਪ੍ਰਤੀ ਉਹਨਾਂ ਨੇ ਸ਼ਰਧਾ ਅਪਣਾਈ। ਬਾਬਾ ਸਾਹਿਬ ਨੇ ਪਹਿਲਾਂ ਸਿੱਖ ਧਰਮ ਦੇ ਜਾਣ ਦੀ ਕੋਸ਼ਿਸ਼ ਵੀ ਕੀਤੀ। ਉਹ ਜਿਹੜੇ ਕਹਿੰਦੇ ਹੁੰਦੇ ਕਿ ਜਿਹੜੇ ਚੌਧਰਦਾਰ ਬੰਦੇ ਨੇ, ਉਹਨਾਂ ਨੇ ਵੀ ਸਿੱਖ ਧਰਮ ਜਾਣ ਨੂੰ ਜਿਹੜੇ ਉਹਨਾਂ ਨੂੰ ਨਾਂਹ ਕੀਤੀ, ਤਾਂ ਹੀ ਸਿੱਖ ਧਰਮ 'ਚ ਨਹੀਂ ਗਏ ਉਹ। ਪਰ ਫਿਰ ਉਹਦੇ ਵਿੱਚ ਉਸ ਤੋਂ ਬਾਅਦ ਉਹਨਾਂ ਨੇ, ਬਾਬਾ ਸਾਹਿਬ ਨੇ ਬੌਧ ਧਰਮ ਦਾ ਰਸਤਾ ਅਪਣਾਇਆ, ਪਰ ਧਰਮ ਦਾ ਹੀ ਰਸਤਾ ਅਪਣਾਇਆ।
ਤੇ ਫਿਰ ਕਿਉਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਜਿਵੇਂ ਕਿ ਪੰਨੂ ਹੋਣਾਂ ਵਰਗੇ ਜਿਹੜੇ ਖਾਲਿਸਤਾਨੀ ਸਮਰਥਕ ਨੇ, ਉਹ ਸੂਬੇ ਦਾ ਮਾਹੌਲ ਖਰਾਬ ਕਰ ਰਹੇ ਨੇ?
ਉਹ ਬੰਦੇ ਥੋੜ੍ਹੇ ਨੇ, ਉਹ ਤਾਂ ਸਿਰਫ ਇਹ ਕਹਿੰਦੇ ਕਿ ਬਾਬਾ ਸਾਹਿਬ ਦੇ, ਉਹ ਤਾਂ ਏਜੰਸੀਆਂ ਦੇ ਬੰਦੇ ਨੇ, ਉਹ ਤਾਂ ਕਹਿੰਦੇ ਕਿ ਬਸ ਇਹਨਾਂ ਨੂੰ ਜਿੱਦਾਂ ਲਾ ਲਓ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤਾਂ ਮੋਸਟਲੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਸਹੀ ਆ। ਸਭ ਤੋਂ ਦੇਸ਼ ਦਾ ਜਿਹੜਾ ਸਹੀ ਸੂਬਾ ਹੈ ਉਹ ਪੰਜਾਬ ਆ, ਜਿਹਦੇ ਵਿੱਚ ਕਿ ਜਾਤ ਪਾਤ ਦਾ ਮੁੱਦਾ ਬਹੁਤ ਘੱਟ ਆ। ਪਰ ਫੇਰ ਵੀ ਜਿਹੜੀਆਂ ਏਜੰਸੀਆਂ ਦੇ ਬੰਦੇ ਨੇ, ਪੰਨੂ ਵਰਗੇ, ਉਹ ਸੋਚਦੇ ਕਿ ਪਹਿਲਾਂ ਉਹਨੇ ਕਿਹਾ ਕਿ ਹਿੰਦੂ ਵਰਸਸ ਸਿੱਖ ਲੜਾਵਾਂ, ਲੜੇ ਨਹੀਂ। ਉਸ ਤੋਂ ਬਾਅਦ ਉਹਨੂੰ ਪਤਾ ਕਿ ਹਰ ਪਿੰਡ ਦੇ ਵਿੱਚ ਗੁਰਦੁਆਰੇ ਬਣੇ ਹੋਏ ਆ, ਇੱਕ ਬੰਨੇ ਸਿੱਖਾਂ ਦਾ ਗੁਰਦੁਆਰਾ ਬਣਿਆ ਹੋਇਆ, ਇੱਕ ਬੰਨੇ ਰਵਿਦਾਸੀਆਂ ਦਾ ਗੁਰਦੁਆਰਾ ਬਣਿਆ ਹੋਇਆ, ਪਰ ਭਾਈਚਾਰਕ ਸਾਂਝ ਇੱਕੋ ਜਿਹੀ ਆ। ਉਹ ਭਾਈਚਾਰਕ ਸਾਂਝ ਤੋੜਨ ਨੂੰ ਫਿਰਦਾ ਆ। ਉਹ ਪਤਾ ਉਹਨੂੰ ਤੋੜਨੀ ਤਾਂ ਹੈ ਨਹੀਂ। ਲੋਕੀ ਸਾਡੇ ਪੰਜਾਬ ਦੇ ਏਕਾ ਪ੍ਰਸਤ ਲੋਕ ਨੇ, ਬੜੇ ਸੁਲਝੇ ਲੋਕ ਨੇ। ਸਾਡੇ ਸਮਾਜ ਦੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਾਬਾ ਰਵਿਦਾਸ ਮਹਾਰਾਜ ਦੇ ਜਿਹੜੇ ਪੈਰੋਕਾਰ ਨੇ, ਉਹ ਉਹਨਾਂ ਨੂੰ ਬਰਾਬਰ ਦਾ ਦਰਜਾ ਦਿੰਦੇ ਨੇ। ਉਹ ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦੀ, ਉਹ ਬਸ ਲੜਾਉਣ ਦੀਆਂ ਫਿਰਕਾ ਪ੍ਰਸਤੀਆਂ ਦੀ
ਵੀ ਕੀ ਤੁਹਾਨੂੰ ਲੱਗਦਾ ਹੈ ਕਿ ਪੰਨੂ ਵਰਗੇ ਸ਼ਰਾਰਤੀ ਅਨਸਰ ਆਪਣੇ ਮਨਸੂਬੇ 'ਚ ਕਾਮਯਾਬ ਹੋ ਸਕਣਗੇ?
ਕਦੇ ਵੀ ਨਹੀਂ ਹੋਊਗੇ ਜੀ, ਕਦੇ ਵੀ ਨਹੀਂ ਹੋਊਗੇ, ਕਿਉਂਕਿ ਸਾਡਾ ਸਮਾਜ, ਇਹਨਾਂ ਨੂੰ ਤਕਲੀਫ ਵੀ ਇਹ ਆ ਕਿ ਸਾਡਾ ਸਮਾਜ ਪੜ੍ਹਨ ਲੱਗ ਗਿਆ, ਸਾਡਾ ਸਮਾਜ ਪੜ੍ਹਨ ਲੱਗ ਗਿਆ ਤੇ ਸਾਡਾ ਸਮਾਜ ਏਕੇ ਦੇ ਨਾਲ ਚੱਲਦਾ ਪਿਆ। ਇਹ ਚਾਹੁੰਦੇ ਕਿ ਕਿਸੇ ਤਰੀਕੇ ਲੜ ਪੈਣ। ਅਸੀਂ ਲੜਨਾ ਨਹੀਂ, ਅਸੀਂ ਤਾਂ ਉਹਨਾਂ ਦੇ ਨਾਲ ਆ। ਸਾਡੇ ਸਿੱਖ ਭਰਾ ਵੀ ਨੇ, ਸਾਡੇ ਆਦਿ ਧਰਮੀ ਭਰਾ ਵੀ ਨੇ, ਉਹਨਾਂ ਦੇ ਨਾਲ ਆ।
ਬਿਲਕੁਲ ਜੀ, ਧੰਨਵਾਦ। ਧੰਨਵਾਦ। ਜੈ ਭੀਮ।
ਜੈ ਭੀਮ, ਜੈ ਭਾਰਤ।
ਹਾਂਜੀ, ਪ੍ਰਧਾਨ ਸਾਹਿਬ ਬੋਲੋਗੇ ਤੁਸੀਂ?